ਕਰਦਾ ਉਹ ਊਧਮ ਸਿੰਘ ਤੇ ਗੀਤ ਸ਼ੁਰੂ ਕਰਕੇ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਸ਼ੁਰੂ ਹੋਊਗਾ, ਭੋਲਾ ਸਿੰਘ ਸੰਗਰਾਮੀ।
ਧੰਨਵਾਦ।
ਧੰਨਵਾਦ। ਇਸ ਸਕੂਲ ਦੇ ਸਕੂਲ ਸਟਾਫ, ਮੈਂਬਰ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਪਿਆਰੇ ਬੱਚਿਓ, ਮੈਂ ਗੀਤ ਸ਼ੁਰੂ ਕਰਦਾ। ਆਪਾਂ ਪਹਿਲੇ ਕਰੀਏ ਇਨਕਲਾਬ। ਆਏ ਬੋਲੋ, ਮੈਂ ਗੀਤ ਬੋਲਣਾ ਵਾਲਾ ਇਨਕਲਾਬ ਆ ਜਾਓ।
ਗਦਰੀ ਊਧਮ ਸਿੰਘ ਸੁਨਾਮੀ ਲਾ ਗਿਆ ਦੇਸ ਦੇ ਗਲੋਂ ਗੁਲਾਮੀ। ਗਦਰੀ ਊਧਮ ਸਿੰਘ ਸੁਨਾਮੀ ਲਾ ਗਿਆ ਦੇਸ ਦੇ ਗਲੋਂ ਗੁਲਾਮੀ। ਕਰਦੇ ਯਾਦ ਸੁਬਾਹ ਤੇ ਸ਼ਾਮੀ, ਕਰਦੇ ਯਾਦ ਸੁਬਾਹ ਤੇ ਸ਼ਾਮੀ, ਸ਼ੇਰ ਦੀਆਂ ਮਾਰੀਆਂ ਮਾਰਾਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਗੋਰਿਆਂ ਰੋਲ ਦਾ ਇੱਕ ਬਣਾਇਆ, ਉਹ ਕੁੱਲ ਭਾਰਤੀਆਂ ਤੋਂ ਬਣਾਇਆ। ਰੋਹ ਵਿੱਚ ਆ ਵਾਪਸ ਕਰ ਪਾਇਆ, ਕਰ ਕਰ ਰੋਸ ਮੁਜਾਹਿਦਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਜਲਿਆਂਵਾਲੇ ਬਾਗ ਦੇ ਅੰਦਰ ਕੀਤਾ ਰੈਲ ਖੂਨੀ ਮੰਜ਼ਰ। ਖੁੱਲ ਗਿਆ ਊਧਮ ਸਿੰਘ ਨੇ ਖੰਜਰ, ਤਖਤਾ ਦੇ ਕਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਖਾਲੀ ਸੌ ਊਧਮ ਨੇ ਭਾਰੀ, ਸਕਣੇ ਨਹੀਂ ਜ਼ਾਲਮ ਹੰਕਾਰੀ। ਕਰ ਲਈ ਨਜ਼ਰ ਜਾਣ ਦੀ ਤਿਆਰੀ, ਭਾਲਣ ਨਹੀਂ ਹਥਿਆਰਾਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਲੱਭ ਲਿਆ ਮਾਈਕਲ ਲੰਡਨ ਜਾ ਕੇ, ਪਾਉਂਦਾ ਬਿਜਲੀ ਤੇ ਲੁਕਾ ਦਾਂਗੇ। ਲੈ ਜਾ ਪਿੱਤਲ ਨਾਲ ਲੁਕਾ ਕੇ ਦਿਖਾਊ ਹੱਥ ਕਰਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਬੋਲਿਆ ਜਦ ਮਾਈਕਲ ਹੰਕਾਰੀ, ਬੋਲਿਆ ਜਦ ਮਾਈਕਲ ਹੰਕਾਰੀ, ਰੋਹ ਵਿੱਚ ਆ ਊਧਮ ਬਲਕਾਰੀ। ਬੋਲਿਆ ਜਦ ਮਾਈਕਲ ਹੰਕਾਰੀ, ਰੋਹ ਵਿੱਚ ਆ ਊਧਮ ਬਲਕਾਰੀ। ਗੋਲੀ ਠਾ ਠਾ ਸੀਨੇ ਵਿੱਚ ਮਾਰੀ, ਗੋਲੀ ਠਾ ਸੀਨੇ ਵਿੱਚ ਮਾਰੀ, ਢਾਹ ਤਾ ਮਹਿਲ ਮਨਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ।
ਹੁਣ ਨਹੀਂ ਹੋਰ ਜ਼ੁਲਮ ਅਸੀਂ ਸਹਿਣਾ, ਲੈ ਕੇ ਹੱਕ ਆਜ਼ਾਦੀ ਰਹਿਣਾ। ਗਦਰੀ ਬਿਗਲ ਵਜਾਉਣਾ ਪੈਣਾ, ਲਾ ਸੰਗਰਾਮੀ ਨਾਰਿਆਂ ਨੂੰ।
ਬੋਲੋ।
ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਕਿੰਗਰੇ ਸਾਮਰਾਜ ਦੇ ਢਾਹ ਕੇ ਭਾਰਤ ਮਾਂ ਦਾ ਨਾਂ ਚਮਕਾ ਕੇ। ਕਿੰਗਰੇ ਸਾਮਰਾਜ ਦੇ ਢਾਹ ਕੇ ਭਾਰਤ ਮਾਂ ਦਾ ਨਾਂ ਚਮਕਾ ਕੇ, ਤੂੰ ਹੋ ਗਿਆ ਅਮਰ ਸ਼ਹਾਦਤ ਪਾ ਕੇ, ਹੋ ਗਿਆ ਅਮਰ ਸ਼ਹਾਦਤ ਪਾ ਕੇ, ਰਤਨ ਸੁਣਾਉਂਦਾ ਸਾਰਿਆਂ ਨੂੰ, ਰਤਨ ਸੁਣਾਉਂਦਾ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਹਿੰਦੁਸਤਾਨੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਸੂਰਜ ਚੰਦ ਸਿਤਾਰਿਆਂ ਨੂੰ। ਇਨਕਲਾਬ ਜਿੰਦਾਬਾਦ। ਹਾਂ ਜ਼ੋਰ ਲੱਗਿਆ ਮੇਰਾ, ਆਣਾ ਕਰੋ। ਧੰਨਵਾਦ।
ਇਸ ਤੋਂ ਬਾਅਦ ਜਿਹੜਾ ਅਸੀਂ ਕ- ਕੋਈ ਕਿਤਾਬ ਜਿਹੜਾ ਰਿਲੀਜ਼ ਕਰਨੀ ਹੈ, ਉਹਦਾ ਅ, ਕਰ ਰਿਹਾ। ਉਹ ਲక్ష్ਮੀ ਕਿਤਾਬ ਚੱਕ ਲਿਓ। ਕਿਤਾਬ ਜਿਹੜੀ ਅੱਜ ਦੀ ਕਿਤਾਬ ਹੈ, ਰਿਲੀਜ਼ ਕਰਾਉਣੀ ਹੈ ਅਸੀਂ ਸਾਡੇ ਮਾਨਯੋਗ ਪ੍ਰਿੰਸੀਪਲ ਵਿਪਨ ਚਾਵਲਾ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਢਿੱਲੋਂ ਜੀ, ਤੇ ਜਿਹੜੇ ਕਿ ਸਾਡੇ ਲਗਭਗ ਪੂਰੇ ਇਲਾਕੇ ਦੇ ਵਿੱਚ ਜਿੰਨੀਆਂ ਵੀ ਮਤਲਬ ਵਿਕਾਸ ਦੀਆਂ ਗੱਲਾਂ ਅ, ਮੰਤਰੀ ਵੱਲੋਂ ਹੋ ਰਹੀਆਂ ਨੇ, ਉਹ ਸਾਰਿਆਂ ਨੂੰ ਇਹ ਮੰਤਰੀ ਤੱਕ ਪਾ ਕੇ- ਪ- ਲੈ ਕੇ ਆਉਂਦੇ ਨੇ। ਹੁਣ ਵੀ ਜਿਹੜਾ ਸਕੂਲ ਸੀ ਆਪਾਂ ਗੱਲ ਕਰਦੇ ਹਾਂ ਤੇ ਲਗਾਤਾਰ ਲੱਗੇ ਹੋਏ ਨੇ ਵੀ ਜਿਸ ਤਰ੍ਹਾਂ ਕੁੜੀਆਂ ਵਾਲਾ, ਲੜਕੀਆਂ ਵਾਲਾ ਸਕੂਲ ਬਣਿਆ, ਵੀ ਇਹ ਸਕੂਲ ਦੀ ਬਿਲਡਿੰਗ ਵੀ ਬਹੁਤ ਜਲਦੀ ਤਿਆਰ ਹੋਵੇ, ਤੇ ਤਾਂ ਹੀ ਇਹਨਾਂ ਨੂੰ ਅੱਜ ਲੈ ਕੇ ਆਏ ਆ ਵੀ ਇਹ ਜਿਹੜੀ ਕਿਤਾਬ ਹੈ, ਇਹ ਦੋ ਸ਼ਖਸੀਅਤਾਂ ਨੇ ਸਾਡੇ ਵਿਚਕਾਰ, ਅਸੀਂ ਉਹਨਾਂ ਤੋਂ ਰਿਲੀਜ਼ ਕਰਵਾਉਣੀ ਹੈ ਜਿਹੜੀ ਅੱਜ ਦੀ ਇੱਕ, ਅ, ਸ਼ਹੀਦ ਊਧਮ ਸਿੰਘ ਬਾਰੇ ਕਿਤਾਬ ਹੈ। ਇਹ ਕਿਤਾਬ ਅੱਛਾ ਕਰੋ ਜੀ। ਅੱਜ ਪੜ੍ਹੀ ਹਾਂਜੀ।
ਹਾਂ, ਮੈਂ ਲੌਂਗੋਵਾਲ ਆਇਆ ਹੋਇਆ ਜੀ, ਮੈਂ ਗਿਆਰਾਂ ਵਜੇ ਵਿਹਲਾ ਹੋਊਂਗਾ।
ਲਓ ਸਰ, ਆ ਫੜੋ।
ਹਾਂਜੀ।
ਆ ਫਿਰ ਢਿੱਲੋਂ ਸਾਹਿਬ, ਇਹਦੇ ਕਿਤਾਬਾਂ ਬਾਅਦ ਚ ਨਾਲ ਲੈ ਲਓ ਸਾਹਿਬ।
ਆਜੋ ਮੈਡਮ, ਇੱਧਰ ਆਓ, ਇੱਧਰ ਆਓ ਮੈਡਮ, ਆਜੋ ਜੀ, ਆਜੋ।
ਆਜੋ ਆਜੋ ਆਜੋ।
ਉਹ ਐਂਡ 'ਚ ਸਾਰੇ ਸਟਾਫ ਆਪਾਂ ਐਂਡ 'ਚ।
ਹੁਣੀ ਬੁਲਾ ਲੈਣੇ ਸਾਰੇ ਸਟਾਫ ਨੂੰ ਹਨਾ। ਅਸੀਂ ਬੇਨਤੀ ਕਰਦੇ ਹਾਂ ਜਿੰਨਾ ਵੀ ਸਟਾਫ ਮੈਂਬਰ ਨੇ ਸਾਰੇ ਪਲੀਜ਼ ਸਟੇਜ ਤੇ ਆ ਜਾਓ, ਸਾਰਿਆਂ ਨੂੰ ਅਸੀਂ ਕਿਤਾਬ ਦੇਣੀ ਹੈ ਰਿਲੀਜ਼ ਦੇ ਨਾਲ ਨਾਲ। ਜਿੰਨੇ ਵੀ ਸਟਾਫ ਮੈਂਬਰ ਨੇ ਸਾਰੇ ਮੰਚ ਤੇ ਆ ਜਾਣ। ਮੈਨੂੰ ਤੁਸੀਂ ਖੜੋ ਪਹਿਲੇ, ਹੁਣ ਮੈਨੂੰ ਤੁਸੀਂ ਖੜੋ, ਤੁਸੀਂ ਉੱਥੇ ਖੜੋ।